ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਇੱਕ ਪਾਸੇ ਪੰਜਾਬ ਦੇ ਵਿੱਚ ਹੜ੍ਹਾਂ ਦੀ ਮਾਰ ਤੇ ਦੂਜੇ ਪਾਸੇ ਲੋਕ ਆਪਣੇ ਘਰ ਛੱਡਣ ਵਾਸਤੇ ਤਿਆਰ ਨਹੀਂ। ਸਥਿਤੀ ਦਿਨ ਬ ਦਿਨ ਖਰਾਬ ਹੀ ਹੁੰਦੀ ਜਾ ਰਹੀ ਹੈ, ਪਰ ਲੋਕਾਂ ਨੂੰ ਸਤਾ ਰਿਹਾ ਹੈ ਆਪਣੇ ਮਾਲ ਡੰਗਰ ਦਾ ਫਿਕਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡੇ ਨਾਲ ਸਿਮਰਨਜੀਤ ਕੌਰ ਗਿੱਲ। ਜ਼ਿਕਰ ਕਰਨ ਜਾ ਰਹੀ ਹਾਂ ਸੁਲਤਾਨਪੁਰ ਲੋਧੀ ਦੇ ਪਿੰਡ ਰਾਮਪੁਰ ਗੌਰਾ ਦਾ, ਜਿੱਥੋਂ ਦੇ ਇੱਕ ਕਿਸਾਨ ਗੁਰਨਿਸ਼ਾਨ ਸਿੰਘ ਸਪੁੱਤਰ ਬਖਤੌਰ ਸਿੰਘ ਦੀ ਸਾਡੇ ਕੋਲ ਜਾਣਕਾਰੀ ਆਈ ਹੈ। ਗੁਰਨਿਸ਼ਾਨ ਸਿੰਘ ਦਾ ਕਹਿਣਾ ਹੈ ਕਿ ਉਹਨਾਂ ਦਾ ਘਰ ਅਤੇ ਘਰ ਦੇ ਨਾਲ ਲੱਗਦੇ ਦੋ ਤਿੰਨ ਹੋਰ ਘਰ ਹੁਣ ਮਿੱਟੀ ਦੀ ਢੇਰੀ ਬਣ ਚੁੱਕੇ ਨੇ। ਇੰਨੀ ਜ਼ੋਰ ਦੀ ਹੜ੍ਹ ਦਾ ਪਾਣੀ ਆਇਆ ਕਿ ਸਾਰੇ ਹੀ ਘਰਾਂ ਨੂੰ ਵਹਾ ਕੇ ਨਾਲ ਲੈ ਗਿਆ। ਘਰਾਂ ਦਾ ਮਲਬਾ ਤੱਕ ਵੀ ਨਹੀਂ ਲੱਭ ਰਿਹਾ। ਗੁਰਨਿਸ਼ਾਨ ਦਾ ਕਹਿਣਾ ਹੈ ਕਿ ਜਦੋਂ ਉਸਨੇ ਕੋਠੇ ਤੇ ਚੜ੍ਹ ਕੇ ਦੁਹਾਈ ਪਾਉਣੀ ਸ਼ੁਰੂ ਕੀਤੀ ਤਾਂ ਮਦਦ ਪਹੁੰਚੀ, ਪਰ ਸਿਰਫ ਉਸਦੇ ਪਿੰਡ ਦੇ ਸਰਪੰਚ ਅਤੇ ਕੁਝ ਹੋਰ ਸਾਥੀ ਮਦਦ ਲੈ ਕੇ ਪਹੁੰਚੇ, ਪ੍ਰਸ਼ਾਸਨ ਨਹੀਂ। ਇਸ ਤੋਂ ਇਲਾਵਾ ਉਹਨਾਂ ਦਾ ਕਹਿਣਾ ਹੈ ਕਿ ਫੌਜੀਆਂ ਤੋਂ ਵੀ ਮਦਦ ਮੰਗੀ ਗਈ, ਪਰ ਫੌਜੀ ਵੀਰ ਆਪਣੀਆਂ ਹੋਰ ਸੇਵਾਵਾਂ ਨਿਭਾਉਣ ਦੇ ਵਿੱਚ ਬਿਜ਼ੀ ਸਨ। ਘਰ ਦੀਆਂ ਤਸਵੀਰਾਂ ਵੀ ਗੁਰਨਿਸ਼ਾਨ ਦੇ ਵੱਲੋਂ ਸਾਡੇ ਚੈਨਲ D5 channel Punjabi ਦੇ ਨਾਲ ਸਾਂਝੀਆਂ ਕੀਤੀਆਂ ਗਈਆਂ ਨੇ। ਤਸਵੀਰਾਂ 'ਚ ਸਾਫ਼ ਤੌਰ ਤੇ ਵੇਖਿਆ ਜਾ ਰਿਹਾ ਹੈ ਕਿ ਕਿਵੇਂ ਘਰ ਢਹਿ ਢੇਰੀ ਹੋ ਚੁੱਕਿਆ ਹੈ। ਘਰ ਦਾ ਕੁਝ ਹਿੱਸਾ ਲੱਭ ਹੀ ਨਹੀਂ ਰਿਹਾ ਤੇ ਕੁਝ ਹਿੱਸਾ ਪਾਣੀ ਦੇ ਵਿੱਚ ਗਵਾਚ ਗਿਆ ਹੈ। ਕੀ ਹੈ ਸੁਲਤਾਨਪੁਰ ਲੋਧੀ ਦੇ ਪਿੰਡ ਰਾਮਪੁਰ ਗੌਰਾ ਦੇ ਇਸ ਘਰ ਦੀ ਕਹਾਣੀ, ਜਾਣਦੇ ਹਾਂ ਖੁਦ ਹੜ੍ਹ ਪੀੜਤ ਕਿਸਾਨ ਗੁਰਨਿਸ਼ਾਨ ਸਿੰਘ ਦੇ ਕੋਲੋਂ।
ਸੋ ਗੁਰਨਿਸ਼ਾਨ ਜੀ, ਤੁਹਾਡੇ ਪਿੰਡ ਦੇ ਹਾਲਾਤਾਂ ਬਾਰੇ ਸਾਡੇ ਕੋਲ ਵੀਡੀਓ ਆਈ ਸੀਗੀ ਔਰ ਉਸ ਬਾਰੇ ਹੀ ਅਸੀਂ ਤੁਹਾਡੇ ਤੋਂ ਜਾਣਕਾਰੀ ਲੈਣਾ ਚਾਹੁੰਦੇ ਹਾਂ। ਸੋ ਕਿਸ ਤਰ੍ਹਾਂ ਦੀ ਮੌਜੂਦਾ ਸਥਿਤੀ ਹੁਣ ਪਿੰਡ ਦੇ ਵਿੱਚ?
ਹਾਂਜੀ, ਮੌਜੂਦਾ ਸਥਿਤੀ ਬਹੁਤ ਖਰਾਬ ਆ ਜੀ। ਆਪਣੇ ਰਾਮਪੁਰ ਗੌਰੇ ਦੇ ਹੀ ਪਿੰਡ ਦੇ ਵਿੱਚੋਂ ਜਿਹੜਾ ਬੰਨ੍ਹ ਟੁੱਟਾ, ਉਹਦੇ ਸਾਹਮਣੇ ਆਪਣਾ ਘਰ ਸੀ ਔਰ ਇੱਕ ਘਰ ਹੋਰ ਸੀ ਨਾਲ, ਤਿੰਨ ਘਰ ਸਾਡੇ ਢਹਿ ਗਏ ਆ ਜੀ ਤੇ ਬਿਲਕੁਲ ਜਿਹੜੇ ਉਹ ਪਾਣੀ ਦੇ ਵਿੱਚ ਖਤਮ ਹੋ ਗਏ ਆ।
ਹੂੰ। ਠੀਕ ਹੈ।
ਜਿਹੜਾ ਤੁਸੀਂ ਦੇਖਦੇ ਹੋ, ਉਹਨਾਂ ਨੇ ਇੱਕ ਵੀਡੀਓ ਪਾਈ ਆ, ਉਹ ਬੀਬੀ ਦਾ ਅਜਨਾਲੇ ਦੀ ਆ, ਪਰ ਜਿਹੜਾ ਡਰੋਨ ਜਿਸ ਘਰ ਦੀ ਵੀਡੀਓ ਬਣਾ ਰਿਹਾ ਉਹ ਘਰ ਆਪਣਾ ਆ ਥੱਲੇ, ਗੁਰਨਿਸ਼ਾਨ ਸਿੰਘ ਦਾ।
ਹੂੰ। ਠੀਕ ਹੈ।
ਹਾਂਜੀ, ਗੁਰਨਿਸ਼ਾਨ ਸਿੰਘ ਸਨ of Bakhtaur Singh ਦਾ ਉਹ ਘਰ ਆਪਣਾ ਹੈ।
ਠੀਕ ਹੈ।
ਉਹਨਾਂ ਨੇ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ ਆਪਦੇ ਵਿਊ ਦੇ ਚੱਕਰ ਦੇ ਵਿੱਚ ਜਾਂ ਕੁਛ ਕਹਿ ਲਓ ਕਿਸੇ ਵੀ ਤਰੀਕੇ ਨਾਲ ਕਿ ਉਹਨਾਂ ਨੇ ਉਹ ਗਲਤ ਤਰੀਕੇ ਨਾਲ ਪੇਸ਼ ਕੀਤਾ।
ਹੂੰ।
ਜਿਹੜਾ ਆਲੇ ਦੁਆਲੇ ਪਾਣੀ ਘੁੰਮਦਾ ਜਾਂ ਆਲੇ ਦੁਆਲੇ ਇੱਕ ਦੋ ਘਰ ਡਿੱਗੇ ਹੋਰ ਵੀ ਵਿੱਚ ਦਿਖਾਈ ਦੇ ਰਹੇ ਆ, ਉਹ ਆ ਮੇਰੇ ਪਿੰਡ ਰਾਮਪੁਰ ਗੋਰੇ ਦੇ ਵਿੱਚ ਹੀ ਆ।
ਹੂੰ।
ਔਰ ਉਹਨਾਂ ਨੇ ਉਹ ਚੈਨਲ ਵਾਲਿਆਂ ਨੇ ਵੀਡੀਓ ਅਜਨਾਲੇ ਤੋਂ ਕੋਈ ਬੀਬੀ ਨਿਕਲ ਕੇ ਆਈ ਹੈ ਪਾਣੀ ਦੇ ਵਿੱਚੋਂ, ਟਰੈਕਟਰ ਤੇ ਬੈਠੇ ਹੋਏ ਆ ਜਿਹੜੇ, ਉਹ ਉਹਨਾਂ ਨੇ ਉਹਨਾਂ ਦੀ ਬਣਾਤੀ ਹੈ ਜੀ।
ਹੂੰ ਹੂੰ ਹੂੰ। ਠੀਕ ਹੈ।
ਤੇ ਜਿਹੜੇ ਹਾਲਾਤ ਤੁਸੀਂ ਉਸ ਵੀਡੀਓ ਦੇ ਵਿੱਚ ਵੇਖ ਸਕਦੇ ਹੋ ਮੌਕੇ ਦੇ। ਬਾਕੀ ਮੈਂ ਤੁਹਾਨੂੰ ਘਰ ਦੀਆਂ ਹੋਰ ਵੀਡੀਓ ਜਿਹੜੀਆਂ ਉਹ ਵੀ ਭੇਜ ਦਿੰਦਾ ਆ, ਜਿਹਦੇ ਵਿੱਚ ਮੇਰੇ ਘਰ ਦੇ ਸ਼ੈੱਡ ਦਾ ਨੁਕਸਾਨ, ਤੂੜੀ ਜਿਹੜੀ ਸੀ ਤਕਰੀਬਨ ਸਾਡੀ ਇੱਕ ਸ਼ੈੱਡ ਦੇ ਵਿੱਚ ਪਾਈ ਹੋਈ ਸੀ 15-16 ਟਰਾਲੀਆਂ ਔਰ 16-17 ਟਰਾਲੀਆਂ ਸਾਡੀਆਂ ਘਰ ਦੇ ਕਮਰਿਆਂ ਦੇ ਬੈਕ ਸਾਈਡ ਤੇ ਪਾ ਕੇ ਉੱਪਰ ਤਰਪਾਲ ਪਾਈ ਹੋਈ ਸੀ, ਉਹ ਵੀ ਰੁੜ ਗਈ।
ਹੂੰ। ਹੂੰ ਹੂੰ। ਹੂੰ। ਠੀਕ ਹੈ।
ਕਮਰੇ ਵੀ ਰੁੜ ਗਏ, 5-6 ਕਮਰੇ ਸੀ ਘਰ ਦੇ ਬਣੇ ਹੋਏ, ਬਾਥਰੂਮ ਸੀ, ਉਹ ਵੀ ਜਿਹੜੇ ਉਹ ਪੂਰੇ ਢਹਿ ਢੇਰੀ ਹੋ ਗਏ ਆ।
ਠੀਕ ਹੈ।
ਮਲਬਾ ਵੀ ਨਹੀਂ ਬਚਿਆ ਸਾਡਾ ਉੱਥੇ, ਉਹ ਵੀ ਪਾਣੀ ਜਿਹੜਾ ਉਹ ਰੋੜ ਕੇ ਲੈ ਗਿਆ ਉੱਥੋਂ।
ਹੂੰ।
ਇਸ ਟਾਈਮ ਜਿਹੜਾ ਤੁਹਾਨੂੰ ਮੈਂ ਵੀਡੀਓ ਪਾਈ ਦਿਸਦਾ ਪਿਆ ਨਾ ਵਿੱਚ ਤੁਹਾਨੂੰ ਢਹਿੰਦਾ ਘਰ, ਹਾਂਜੀ, ਉਹ ਮਲਬਾ ਵੀ ਨਹੀਂ, ਉਸ ਚੀਜ਼ ਦਾ ਮਲਬਾ ਵੀ ਨਹੀਂ ਬਚਿਆ, ਉਹ ਵੀ ਪਾਣੀ ਜਿਹੜਾ ਉਹ ਰੋੜ ਕੇ ਪਤਾ ਨਹੀਂ ਕਿੱਥੇ ਲੈ ਗਿਆ।
ਜੀ ਜੀ ਜੀ, ਬਿਲਕੁਲ ਬਿਲਕੁਲ। ਅੱਛਾ, ਕੋਈ ਪ੍ਰਸ਼ਾਸਨ ਦੀ ਮਦਦ ਨਹੀਂ ਆਈ ਤੁਹਾਡੇ ਕੋਲ?
ਜਿਹੜੇ ਮੰਨ ਲਓ ਵੇਖੋ ਜੀ, ਪ੍ਰਸ਼ਾਸਨ ਦੀ ਮਦਦ ਸਾਡੇ ਆਰਮੀ ਵੀ ਆਈ ਹੋਈ ਆ। ਆਰਮੀ ਨੂੰ ਵੀ ਮੈਂ ਅਪੀਲ ਕੀਤੀ ਸੀ ਜਿਸ ਦਿਨ ਮੇਰਾ ਘਰ ਢਹਿੰਦਾ ਗਿਆ ਪਿਆ ਸੀ ਕਿ ਮੇਰਾ ਕੋਈ ਸਮਾਨ ਥੋੜ੍ਹਾ ਘਣਾ ਜਿਹੜਾ ਜ਼ਰੂਰਤਮੰਦ ਆ ਕਢਾ ਦਿਓ। ਜਿਸ ਤਰ੍ਹਾਂ ਉਹ ਆਪਣੇ ਬੋਰਡ ਲੈ ਕੇ ਆਉਂਦੇ ਆ, ਉਹ ਪਾਣੀ ਦੇ ਵਿੱਚ ਤੈਰਦੇ ਆ, ਤਾਰਦੇ ਆ ਨਾ, ਤਾਰਦੇ ਆ, ਤੇ ਉਹ ਉਹਨਾਂ ਨੂੰ ਜ਼ਰੂਰਤ ਹੁੰਦੀ ਆ, ਉਹ ਫਿਰ ਕੱਢ ਕੇ ਦੁਬਾਰਾ ਫਿਰ ਆਪਣੀ ਗੱਡੀਆਂ ਦੇ ਵਿੱਚ ਲੋਡ ਕਰਕੇ ਫਿਰ ਲੈ ਕੇ ਜਾਂਦੇ ਵਾਪਸ, ਫਿਰ ਅਗਲੇ ਦਿਨ ਲੈ ਕੇ ਆਉਂਦੇ ਆ, ਫਿਰ ਉਹ ਤਾਰਦੇ ਉਹੀ ਬੋਰਡ, ਉਹੀ ਤੋਂ ਬੋਰਡ ਵਰਤਦੇ ਆ ਨਾ।
ਹੂੰ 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 ਹੂੰ। ਠੀਕ ਹੈ। ਹੂੰ
ਉਸੇ ਤਰ੍ਹਾਂ ਮੈਂ ਉਹਨਾਂ ਨੂੰ ਅਪੀਲ ਕੀਤੀ ਕਿ ਜਿੱਦਾਂ ਤੁਸੀਂ ਆਪਦੇ ਬੋਰਡ ਲੈ ਕੇ ਆਉਂਦੇ ਹੋ ਸਾਡੇ ਕੋਲੇ, ਸਾਨੂੰ ਕੱਢ ਦਿਓ ਸੁਰੱਖਿਅਤ ਥਾਵਾਂ ਤੇ ਜਿੱਦਾਂ ਮੰਨ ਲਓ, ਪਰ ਸਾਨੂੰ ਨਹੀਂ ਉਹਨਾਂ ਨੇ ਕੱਢਿਆ, ਸਾਡੇ ਕੋਲ ਨਹੀਂ ਪਹੁੰਚੇ ਉਹ।
ਹੂੰ ਹੂੰ।
ਤੇ ਇੱਦਾਂ ਹੀ ਸਾਡੇ ਘਰ ਦਾ ਸਮਾਨ ਆ, ਸਾਨੂੰ ਵੀ ਜ਼ਰੂਰਤ ਆ ਉਸ ਚੀਜ਼ ਦੀ, ਤੇ ਸਾਡਾ ਸਮਾਨ ਵੀ ਜਿਹੜਾ ਉਹ ਜਿਹੜਾ ਜ਼ਰੂਰਤਮੰਦ ਆ ਕਢਵਾ ਦਿਓ, ਪਰ ਉਹ ਆਖੇ ਨਹੀਂ ਲੱਗੇ ਮੇਰੇ।
ਜੀ। ਅੱਛਾ।
ਜਿਹੜੀ ਡਿਫੈਂਸ ਫੋਰਸ ਵੀ ਸਾਡੇ ਆਈ ਹੋਈ ਆ, ਉਹ ਵੀ ਨਹੀਂ ਆਪਣੇ ਕੋਲੇ ਪਹੁੰਚੀ, ਔਰ ਜਿਹੜੇ ਫੌਜੀ ਆਏ ਹੋਏ ਵੀਰ ਉਹ ਵੀ ਨਹੀਂ ਪਹੁੰਚੇ।
ਹੂੰ ਹੂੰ ਹੂੰ
ਫਿਰ ਡੀਸੀ ਮੈਡਮ ਸਾਡੇ ਉਹ ਬਹੁਤ ਵਧੀਆ ਵਾ, ਐਸਡੀਐਮ ਜਿਹੜੇ ਹੈਗੇ ਆ, ਆਪਣੇ ਐਸਡੀਐਮ, ਉਹਨਾਂ ਨੇ ਸਾਡੀ ਮੰਨ ਲਓ ਜਿਹੜੇ ਲੋਕਲ ਜਿਹੜੇ ਸਾਡੇ ਆ ਨਾ, ਪਰਮਜੀਤ ਸਿੰਘ ਪ੍ਰਧਾਨ ਬਾਊਪੁਰ, ਗੁਰਮੀਤ ਸਿੰਘ ਸਰਪੰਚ ਬਾਊਪੁਰ, ਉਹ ਉਹਨਾਂ ਨੂੰ ਵੋਟ ਦਿੱਤੇ ਹੋਏ ਸੀ, ਉਹਨਾਂ ਦੀ ਜ਼ਿੰਮੇਵਾਰੀ ਲਾਈ, ਉਹਨਾਂ ਨੇ ਸਾਡਾ ਸਮਾਨ ਵੀ ਕਢਵਾਇਆ।
ਹੂੰ ਹੂੰ ਹੂੰ। ਜੀ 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 ਜੀ। ਹੂੰ
ਔਰ ਸੰਤ ਬਲਵੀਰ ਸਿੰਘ ਜੀ ਸੀਚੇਵਾਲ, ਉਹਨਾਂ ਨੇ ਇੱਕ ਟੀਮ ਲਾਈ, ਔਰ ਸੰਤ ਕਾਰ ਸੇਵਾ ਸੰਪਰਦਾਇਕ ਸਰਹਾਲੀ ਸਾਹਿਬ ਸੰਤ ਬਾਬਾ ਤਾਰਾ ਸਿੰਘ ਜੀ, ਉਹਨਾਂ ਨੇ ਵੀ ਭੇਜੇ ਸਾਡੇ ਨਾਲ, ਕਣਕ ਕਢਵਾਈ ਘਰ ਦੇ ਵਿੱਚੋਂ, ਜਿੱਦਾਂ ਮੰਨ ਲਓ ਹੋਰ ਜ਼ਰੂਰਤਮੰਦ ਦਾ ਸਮਾਨ ਸੀ ਜਿਹੜਾ ਉਹ ਕਢਵਾਇਆ।
ਹੂੰ ਹੂੰ ਹੂੰ। ਠੀਕ ਹੈ।
ਬਾਕੀ ਜਿਹੜੇ ਮੰਨ ਲਓ ਇਹਨਾਂ ਨੇ ਪ੍ਰਸ਼ਾਸਨ ਵੱਲੋਂ ਜਿੱਦਾਂ ਡਿਫੈਂਸ ਫੋਰਸ ਲੱਗੀ ਹੋਈ ਸੀ ਜਾਂ ਆਰਮੀ ਲੱਗੀ ਹੋਈ ਸੀ, ਇਹਨਾਂ ਨੂੰ ਅਸੀਂ ਅਪੀਲਾਂ ਕੀਤੀਆਂ, ਇਹਨਾਂ ਨੇ ਕੋਈ ਵੀ ਸਾਡੀ ਹੈਲਪ ਜਿਹੜੀ ਉਹ ਨਹੀਂ ਕੀਤੀ ਮੌਕੇ ਤੇ ਬਣਦੀ ਜਿਹੜੀ ਇਹਨਾਂ ਨੂੰ ਕਰਨੀ ਚਾਹੀਦੀ ਸੀ।
ਜੀ। ਹੂੰ। ਮਤਲਬ ਹੁਣ ਤੁਸੀਂ ਕਿੱਥੇ ਹੋ? ਤੁਸੀਂ ਆਪਦੇ ਘਰ ਦੇ ਵਿੱਚ ਉੱਦਾਂ ਹੀ ਫਸੇ ਹੋਏ ਹੋ, ਕਿਸੇ ਸੁਰੱਖਿਅਤ ਥਾਂ ਤੇ ਹੋ?
ਉਹ ਨਹੀਂ ਮੈਡਮ, ਹੁਣ ਇਸ ਟਾਈਮ ਅਸੀਂ ਸੁਰੱਖਿਅਤ ਥਾਂ ਤੇ ਹਾਂ।
ਹੂੰ
ਮੇਰੀ ਸ਼ਾਇਦ ਵੀਡੀਓ ਵੀ ਇੱਕ ਵਾਇਰਲ ਹੋ ਰਹੀ ਹੈ ਬਹੁਤ ਜ਼ਿਆਦਾ, ਜਿਹਦੇ ਵਿੱਚ ਮੈਂ ਕੋਠੇ 'ਤੇ ਚੜ੍ਹ ਕੇ ਰੌਲਾ ਪਾਉਂਦਾ ਗਿਆ ਵਾ ਕਿ ਕੋਈ ਵੀਰ ਕਿਸ਼ਤੀਆਂ ਲੈ ਕੇ ਆ ਜਾਓ, ਜਿਹੜਾ ਸਾਡਾ ਸਮਾਨ ਰੁੜਦਾ ਜਾਂਦਾ, ਜਿਹੜਾ ਸਾਡਾ ਉਹ ਘਰ ਰੁੜਦਾ ਜਾਂਦਾ ਵਾ, ਤੇ ਉਹ ਬਚਾ ਲਓ ਉਹਨੂੰ ਮੌਕੇ 'ਤੇ।
ਹੂੰ।
ਤੇ ਉਸ ਟਾਈਮ 'ਤੇ ਸਾਡੇ ਕੋਲੇ ਵੀਰ ਪਰਮਜੀਤ ਔਰ ਗੁਰਮੀਤ ਸਿੰਘ ਸਰਪੰਚ ਉਹੀ ਪਹੁੰਚੇ ਸੀ, ਹੋਰ ਮੰਨ ਲਓ ਕੋਈ ਬੰਦਾ ਨਹੀਂ ਪਹੁੰਚਿਆ ਸਾਡੇ ਕੋਲੇ, ਜਾਂ ਸੰਤ ਬਲਵੀਰ ਸਿੰਘ ਜੀ ਸੀਚੇਵਾਲ ਜਾਂ ਸੰਪਰਦਾਇ ਕਾਰ ਸੇਵਾ ਸਰਹਾਲੀ ਸਾਹਿਬ।
ਠੀਕ ਹੈ। ਹੂੰ
ਇਹ ਜਿਹੜੇ ਚਾਰ ਟੀਮਾਂ ਸੀ ਸਾਡੀਆਂ, ਉਹ ਸਾਡੀਆਂ ਆਪਣੀਆਂ ਜਿਹੜੀਆਂ ਇਹ ਸੰਸਥਾਵਾਂ ਜਿਹੜੀਆਂ ਜਾਂ ਸਾਡੇ ਪਿੰਡ ਦੇ ਲੋਕ ਜਿਹੜੇ ਇਹੀ ਪਹੁੰਚੇ ਸੀ ਸਾਡੇ ਕੋਲੇ, ਜਿੱਦਾਂ ਮੰਨ ਲਓ ਪ੍ਰਸ਼ਾਸਨ ਦਾ ਨਹੀਂ ਸੀ ਕੋਈ ਪਹੁੰਚਿਆ ਬੰਦਾ।
ਹੂੰ ਹੂੰ ਹੂੰ। ਠੀਕ ਹੈ। ਮਤਲਬ ਹੁਣ ਜਿਹੜੇ ਤੁਹਾਡੇ ਘਰ ਦੇ ਕੋਲ ਦੋ ਤਿੰਨ ਘਰ ਜਿਹੜੇ ਤੁਸੀਂ ਦੱਸੇ ਨੇ, ਤੇ ਉੱਥੋਂ ਸਾਰੇ ਲੋਕ ਚਲੇ ਗਏ ਨੇ, ਉੱਥੇ ਹੁਣ ਕੋਈ ਨਹੀਂ ਹੈਗਾ ਘਰਾਂ ਦੇ ਵਿੱਚ?
ਬਿਲਕੁਲ ਬਿਲਕੁਲ ਜੀ, ਉਹ ਘਰਾਂ ਦੇ ਵਿੱਚੋਂ ਮੂਵ ਹੋ ਚੁੱਕੇ ਆ। ਇੱਕ ਬਲਜੀਤ ਸਿੰਘ ਸਾਨੂੰ ਪਸ਼ੌਰ ਸਿੰਘ ਔਰ ਇੱਕ ਕਾਲੂ ਮੁੰਡਾ ਆਪਣੀ ਮਜ਼੍ਹਬੀ ਸਿੱਖ ਬਰਾਦਰੀ ਨਾਲ ਤਾਲੁਕ ਰੱਖਦਾ ਵਾ, ਔਰ ਉਹਦੇ ਮਾਤਾ ਦਾ ਨਾਂ ਸੁਖਵਿੰਦਰ ਕੌਰ ਸੁੱਖੀ ਕਹਿੰਦੇ ਉਹਨੂੰ, ਉਹਦਾ ਵੀ ਘਰ ਜਿਹੜਾ ਢਹਿ ਢੇਰੀ ਹੋ ਗਿਆ, ਉਹ ਵੀ ਨਿਕਲ ਗਿਆ ਉੱਥੋਂ।
ਹੂੰ। ਜੀ ਜੀ।
ਔਰ ਸਾਡੇ ਤਿੰਨ ਘਰ ਜਿਹੜੇ ਤੇ ਮਲਬੇ ਦੇ ਵਿੱਚ ਮੰਨ ਲਓ ਇੱਕ ਦੋਵਾਂ ਘਰਾਂ ਦਾ ਮਲਬਾ ਵੀ ਨਹੀਂ ਉੱਤੇ ਲੱਭਦਾ ਪਿਆ ਨਾ, ਇੱਕ ਘਰ ਦਾ ਮਲਬਾ ਕੁਛ ਪਤਾ ਲੱਗਦਾ, ਹੋ ਸਕਦਾ ਕੱਲ੍ਹ ਪਰਸੋਂ ਤੱਕ ਉਹ ਵੀ ਪਤਾ ਨਾ ਲੱਗੇ ਜੀ।
ਹੂੰ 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 ਹੂੰ। ਠੀਕ ਹੈ। ਤੇ ਪ੍ਰਸ਼ਾਸਨ ਨੇ ਇਸ ਬਾਰੇ ਕੋਈ ਅਲਰਟ ਨਹੀਂ ਸੀ ਪਹਿਲਾਂ ਦਿੱਤਾ?
ਵੇਖੋ ਜੀ, ਪ੍ਰਸ਼ਾਸਨ ਨੇ ਪਹਿਲਾਂ ਸਾਨੂੰ ਕੋਈ ਅਲਰਟ ਨਹੀਂ ਸੀ ਕੀਤਾ। ਇਹ ਤਾਂ ਸਾਡੇ ਮੰਨ ਲਓ ਜਿਸ ਤਰ੍ਹਾਂ ਪਹਿਲਾਂ ਸਾਡੇ ਪਾਣੀ ਆਉਂਦਾ ਸੀ, ਅਸੀਂ ਵਿੱਚੋਂ ਉੱਠ ਕੇ ਆ ਜਾਂਦੇ ਸੀ ਬਾਹਰ, ਕੁਝ ਮੈਂਬਰ ਰਹਿ ਪੈਂਦੇ ਸੀ ਉੱਥੇ, ਚਲੋ ਘਰ ਦਾ ਸਮਾਨ ਜਿਹੜਾ ਜ਼ਰੂਰਤ ਹੁੰਦਾ ਉਹਦਾ ਖਿਆਲ ਰੱਖਦੇ ਕਿ ਸਾਡਾ ਕੋਈ ਚੋਰੀ ਕਰਕੇ ਨਾ ਲੈ ਜੇ। ਉਸ ਤਰ੍ਹਾਂ ਹੀ ਹੁਣ ਅਸੀਂ ਕੀਤਾ ਕਿ ਮੰਨ ਲਓ ਹੁਣ ਕਿਹੜਾ ਇੰਨਾ ਪਾਣੀ ਪਹਿਲਾਂ ਵੀ ਆਉਂਦਾ ਆਪਣੇ ਤੇ ਹੁਣ ਵੀ ਓਨਾ ਕੁ ਪਾਣੀ ਆਊਗਾ, ਬਟ ਇਸ ਵਾਰੀ ਜਿਹੜਾ ਪਾਣੀ ਉਸਨੇ ਅਖੀਰ ਹੀ ਕਰ ਦਿੱਤੀ, ਜਿਹੜੇ ਸਾਡੇ ਘਰ ਵੀ ਢਹਿ ਢੇਰੀ ਕਰਤੇ, ਜਿਹੜੇ ਬੰਨ ਆਰਜੀ ਅਸੀਂ ਬਣਾਏ ਹੋਏ ਸੀ ਉਹ ਵੀ ਤੋੜ ਦਿੱਤੇ ਸਾਡੇ। ਜਿਹੜਾ ਅਸੀਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਸੀ ਕਿ ਜਿਹੜੇ ਸਾਡੇ ਬੰਨ ਆ ਉਹਨਾਂ ਦੇ ਸਟੱਡ ਜਾਂ ਤੁਸੀਂ ਜਿਹੜੇ ਤਰੀਕੇ ਨਾਲ ਪੱਥਰ ਦੀ ਜਿਹੜੀ ਉਹ ਢਾਹ ਰੋਕਦੀ ਆ ਪਾਣੀ ਨੂੰ, ਉਹ ਲਵਾ ਦਿਓ। ਉਹਨਾਂ ਨੇ ਮੌਕੇ ਤੇ ਉਹ ਲਵਾਏ ਨਹੀਂ ਗੇ, ਉਹਦੇ ਕਾਰਨ ਜਿਹੜਾ ਇਹ ਸਾਡਾ ਹੜ੍ਹ ਆਇਆ ਜਿਹੜਾ।
ਤੇ ਅਖੀਰਲੀ ਵਾਰ ਪਾਣੀ ਕਦੋਂ ਆਇਆ ਸੀ ਪਿੰਡ?
ਅਖੀਰਲੀ ਵਾਰ ਪਾਣੀ ਸਾਡੇ 2023 ਦੇ ਵਿੱਚ ਆਇਆ ਸੀ ਜੀ, ਜਦੋਂ ਉਦੋਂ ਵੀ ਸਾਡੇ ਆਰਜੀ ਬੰਨ ਟੁੱਟਿਆ ਸੀ ਔਰ ਹੁਣ ਫੇਰ 25 ਦੇ ਵਿੱਚ ਆ ਗਿਆ ਦੁਬਾਰਾ। ਉਸ ਤੋਂ ਪਹਿਲਾਂ 19 ਦੇ ਵਿੱਚ ਆਇਆ ਸੀ, 19 ਤੋਂ ਪਹਿਲਾਂ 88 ਦੇ ਵਿੱਚ, ਉਸ ਤੋਂ ਪਹਿਲਾਂ ਵੀ ਆਪਣੇ ਮੇਰਾ 99 ਦਾ ਜਨਮ ਹੈਗਾ, 88 ਦੇ ਵਿੱਚ ਵੀ ਫਾਦਰ ਸਾਹਿਬ ਹੁਣੀ ਦੱਸਦੇ ਕਿ ਬਹੁਤ ਪਾਣੀ ਜਿਹੜਾ ਉਹ ਆਇਆ ਸੀ।
ਅੱਛਾ, ਪ੍ਰਸ਼ਾਸਨ ਤੋਂ ਹੁਣ ਤੁਸੀਂ ਕੀ ਮੰਗ ਕਰਦੇ ਹੋ, ਕੀ ਉਮੀਦ ਕੀ ਕਰਦੇ ਹੋ?
ਪ੍ਰਸ਼ਾਸਨ ਤੋਂ ਮੈਡਮ ਮੈਂ ਉਮੀਦ ਤਾਂ ਇਹੀ ਕਰਦੇ ਕਿ ਸਾਡੇ ਜਿਹੜੇ ਘਰ ਢੱਠੇ ਆ ਜਾਂ ਜਿਹੜੀ ਜ਼ਮੀਨ ਸੀ 5-6 ਕਿੱਲੇ, ਬੋਰ ਸੀ ਆਪਣਾ, ਔਰ ਜਿਹੜਾ ਟਰਾਂਸਫਾਰਮਰ ਮੋਟਰਾਂ ਵਾਲਾ ਉਹ ਵੀ ਡਿੱਗ ਗਿਆ, ਉਹ ਵੀ ਨਹੀਂ ਦਿਖਦਾ ਪਿਆ ਕਿੱਥੇ ਚੱਲ ਗਿਆ। ਔਰ ਜਿਹੜਾ ਬੋਰ ਸੀ ਆਪਣਾ ਖੇਤੀ ਕਰਨ ਲਈ ਪਾਣੀ ਲਾਉਣ ਲਈ ਉਹ ਵੀ ਰੁੜ ਗਿਆ ਵਿੱਚ, ਉਹ ਵੀ ਨਹੀਂ ਦਿਖਦਾ ਪਿਆ ਕਿਤੇ। ਘਰ ਵੀ ਜਿਹੜਾ ਉਹ ਵੀ ਆਪਣਾ ਬਿਲਕੁਲ ਸਫਾਇਆ ਹੋ ਗਿਆ, ਉਥੋਂ ਵੀ ਰੁੜ ਗਿਆ ਜੀ। ਤੇ ਇਹ ਅਪੀਲ ਕਰਦੇ ਆ ਪ੍ਰਸ਼ਾਸਨ ਤੇ ਕੋਈ ਬਣਦੀ ਕਾਰਵਾਈ ਮੰਨ ਲਓ ਜਿਹੜੀ ਉਹ ਕਰੇ, ਜਿਹੜਾ ਸਾਡਾ ਬਣਦਾ ਮੁਆਵਜ਼ਾ ਸਾਨੂੰ ਦੇਵੇ। ਔਰ ਜਿਹੜੀ ਸੰਗਤ ਆ ਜਾਂ ਜਿਹੜੀ NRI ਵੀਰ ਜਾਂ ਸੰਸਥਾਵਾਂ ਜਿਹੜੀਆਂ ਸੇਵਾ ਕਰਦੀਆਂ, ਉਹਨਾਂ ਨੂੰ ਵੀ ਅਪੀਲ ਕਰਦਾ ਮੈਂ ਕਿ ਜਿਹੜੀ ਉਹ ਸਾਡੀ ਬਣਦੀ ਜਿਹੜੀ ਸਹਾਇਤਾ ਤੁਸੀਂ ਆਪ ਦੇਖ ਕੇ ਉਹ ਜ਼ਰੂਰ ਕਰੋ ਜੀ।
ਜੀ, ਸੋ ਪੂਰੀ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੀ ਆਵਾਜ਼ ਜਿਹੜੀ ਪ੍ਰਸ਼ਾਸਨ ਤੱਕ ਪਹੁੰਚੇ। ਬਹੁਤ ਬਹੁਤ ਸ਼ੁਕਰੀਆ ਤੁਹਾਡਾ ਸਾਡੇ ਨਾਲ ਗੱਲ ਕਰਨ ਵਾਸਤੇ।
ਓਕੇ ਜੀ, ਧੰਨਵਾਦ ਜੀ।
ਜ਼ਿਕਰ ਖਾਸ ਹੈ ਕਿ ਜਿੱਥੇ ਇੱਕ ਪਾਸੇ ਸਰਕਾਰਾਂ ਆਪਸੀ ਸਿਆਸੀ ਖਿੱਚੋਤਾਣ ਦੇ ਵਿੱਚ ਰੁੱਝੀਆਂ ਹੋਈਆਂ ਨੇ, ਉੱਥੇ ਹੀ ਹੜ੍ਹ ਦੇ ਵਿੱਚ ਪ੍ਰਭਾਵਿਤ ਇਹ ਲੋਕ ਸਰਕਾਰਾਂ ਦੇ ਅੱਗੇ ਹੱਥ ਅੱਡ ਕੇ ਮਦਦ ਦੀ ਗੁਹਾਰ ਲਗਾ ਰਹੇ ਨੇ। ਇਸ ਵੇਲੇ ਵੱਡੀਆਂ ਵੱਡੀਆਂ ਸੰਸਥਾਵਾਂ ਤੇ ਵੱਡੇ ਵੱਡੇ ਕਲਾਕਾਰ ਮਦਦ ਲੈ ਕੇ ਤਾਂ ਪਹੁੰਚ ਰਹੇ ਨੇ, ਪਰ ਬਹੁਤ ਸਾਰੇ ਲੋਕ ਅਜਿਹੇ ਨੇ ਜਿਨ੍ਹਾਂ ਤੱਕ ਇਹ ਮਦਦ ਪਹੁੰਚ ਹੀ ਨਹੀਂ ਰਹੀ। ਬਹੁਤ ਸਾਰੇ ਘਰ ਅਜਿਹੇ ਨੇ ਜੋ ਪਾਣੀ 'ਚ ਕਿਤੇ ਗੁਆਚ ਗਏ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਘਰ ਦੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ। Bureau report, D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ?
D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।